ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਜਿੱਦਾਂ ਤੁਸੀਂ ਕੱਲ ਸਾਡਾ ਲਾਈਵ ਇਹੀ ਲਿਆਉਣਾ ਕਿ ਆਪਾਂ ਲਾਈਵ ਦੇ ਵਿੱਚ ਜਿਹੜੇ ਕੂਪਨ ਸੀਗੇ ਉਹ ਕੱਢ ਦਿੱਤੇ ਆ, ਤੇ ਜਿਹੜੇ ਜਿਹੜੇ ਕਸਟਮਰ ਦੇ ਸੂਟ ਨਿਕਲੇ ਆ ਉਹਨਾਂ ਨੂੰ ਬਹੁਤ ਸਾਰੀਆਂ ਕੀ ਇਹਨਾਂ ਦੇ ਮੁਬਾਰਕਾਂ, ਵਧਾਈਆਂ।
ਵਧਾਈਆਂ ਹੋਣ।
ਤੇ ਇਦਾਂ ਦੀਆਂ ਫੇਰ ਕੋਈ ਨਾ ਕੋਈ ਆਫਰਾਂ ਤੁਹਾਨੂੰ ਆਪਾਂ ਦਿੰਦੇ ਰਵਾਂਗੇ। ਇਹ ਸਿਰਫ ਅਜੇ ਆਪਾਂ ਕੱਢੇ ਵੀਹ ਕੂਪਨ, ਇਹ ਤੋਂ ਬਾਅਦ ਫੇਰ ਆਪਾਂ ਹੋਰ ਅਜੇ ਕੱਢਣੇ ਆ ਵੀਹ ਤੇ ਫਿਰ ਦਸ, ਇਦਾਂ ਕਰਕੇ ਟੋਟਲ ਆਪਾਂ ਕੱਢਣੇ ਆ ਪੰਜਾਹ।
ਹਾਂਜੀ,
ਤੇ ਉਹਦੀ ਵੀ ਤਰੀਕ ਡੇਟ ਜਿਹੜੀ ਆਪਾਂ ਛੇਤੀ ਫਿਕਸ ਕਰ ਦਾਂਗੇ। ਤੇ ਬਾਕੀ ਅੱਜ ਲੱਗੇ ਆਪਾਂ ਸ਼ੁਰੂ ਕਰਨ ਪਾਰਟੀ ਵੇਅਰ ਸੂਟਾਂ ਦੀ ਕਲੈਕਸ਼ਨ ਦੇ ਨਾਲ। ਤੇ ਪਹਿਲਾ ਸੂਟ ਤੁਹਾਨੂੰ ਦਿਖਾਉਂਦੇ ਆ ਆਪਾਂ ਟੌਪ ਕੁਆਲਿਟੀ ਦਾ।
ਬਹੁਤ ਸੋਹਣਾ
ਇਹ ਹੈਗੇ ਜੇ ਸੂਟ ਸਾਰੇ ਕਾਟਨ ਦੇ ਵਿੱਚ ਤੇ ਕੁਝ ਸੂਟ ਆਉਣਗੇ ਮਸਲੀਨ ਕਾਟਨ ਦੇ ਵਿੱਚ। ਇਹਦਾ ਇੱਕ ਮਿੰਟ, ਮੈਨੂੰ ਕਲਰ ਨਹੀਂ ਥੋੜਾ ਜਿਹਾ ਆਉਣ ਡਿਆ। ਅਰੇ ਭਾਈ, ਕਲਰ ਕਿੱਧਰ ਗਿਆ?
ਆਇਆ ਕਿ ਨਹੀਂ ਆਇਆ?
ਨਹੀਂ, ਕਲਰ ਇਹਦਾ ਹੈਗਾ ਜੇ ਕੀ ਕਹਿੰਦੇ ਹੁੰਦੇ ਆ ਬਰਾਊਨ ਸ਼ੇਡ, ਤੇ ਇਹਦੇ 'ਚ ਥੋੜਾ ਜਿਹਾ ਨਾ ਆਉਣ ਡਿਆ ਕਲਰ ਚੇਂਜ, ਪਰ ਸੂਟ ਬਹੁਤ ਜ਼ਿਆਦਾ ਸੋਹਣਾ ਜੇ।
ਬਰਾਊਨ ਸ਼ੇਡ, ਇਹ ਨੈਕ ਤੇ ਲੈਸ ਤੇ ਨਾਲ ਕਢਾਈ ਤੇ ਨਾਲ ਫੇਰ ਲੈਸ
ਲੈਸ ਨੈਕ ਤੇ ਸਾਰੀ ਨਾਲ ਹੈਗੀ ਜੇ ਕਢਾਈ ਇਹਦੇ ਤੇ। ਹਾਂ, ਇੱਧਰ ਵੀ ਤੁਸੀਂ ਵੇਖ ਸਕਦੇ ਜੇ ਲੈਸ ਬਹੁਤ ਸੋਹਣੀ ਫਿਲਿੰਗ ਕੀਤੀ ਜੇ।
ਫਿਲ ਕਰਕੇ ਲੈਸ।
ਹਾਂਜੀ, ਤੇ ਇਹਦੇ ਨਾਲ ਬਣਾਏ ਜੇ ਪਹੁੰਚੇ।
ਅੱਛਾ, ਆ ਜੀ ਇਹਦੇ ਪਹੁੰਚੇ।
ਆ ਲਓ ਜੀ, ਚੈੱਕ ਕਰਿਓ। ਆ ਲਓ ਜੀ, ਇਹ ਇਹਦੇ ਪਹੁੰਚਿਆਂ ਤੇ ਲੈ ਆਓ, ਚਾਹੇ ਤੁਸੀਂ ਇਹਨੂੰ ਬਾਹਾਂ ਤੇ ਲੈ ਆਓ, ਜਿੱਦਾਂ ਮਰਜ਼ੀ ਡਿਜ਼ਾਈਨ ਕਰਾ ਲਿਓ।
ਹੂੰ
ਨਾ ਹੋਊਗਾ ਤਾਂ ਆਪਾਂ ਤੁਹਾਨੂੰ ਕਰਾ ਦਾਂਗੇ ਡਿਜ਼ਾਈਨ, ਦੱਸ ਦਿਓ।
ਕਰਾ ਦਾਂਗੇ, ਹੋ ਜੂਗਾ। ਤੇ ਨਾਲ ਦੁਪੱਟਾ ਆਊਗਾ ਮਸਲੀਨ ਕਾਟਨ ਦਾ ਦੁਪੱਟਾ,
ਤੇ ਆ ਆ ਗਿਆ ਦੁਪੱਟਾ ਇਹਦੇ ਨਾਲ ਮਸਲੀਨ ਕਾਟਨ ਦਾ। ਆ ਲਓ ਜੀ,
ਤੇ ਦੁਪੱਟੇ ਤੇ ਬਹੁਤ ਸੋਹਣਾ ਵਰਕ ਹੋਇਆ, ਨਾਲ ਕੱਟ ਵਰਕ ਹੋਇਆ, ਨਾਲ ਵੇਲ ਬਣੀ ਆ।
ਆ ਜਿੱਦਾਂ ਦਾ ਕਲਰ ਦੁਪੱਟੇ ਦਾ ਦਿਖਣ ਡਿਆ, ਦੁਪੱਟੇ ਦਾ ਵੀ ਨਹੀਂ ਦਿਖਣ ਡਿਆ ਉਦਾਂ ਦਾ ਸੇਮ
ਗੋਲਡਨ ਕਲਰ ਆ ਨਾ, ਬਰਾਊਨ ਸ਼ੇਡ
ਬਰਾਊਨ ਜੀ ਸ਼ੇਡ ਆ।
ਤੇ ਮਿੱਟੀ ਸ਼ੇਡ ਵੀ ਕਈ ਕਹਿੰਦੇ ਨੇ, ਮਿੱਟੀ ਸ਼ੇਡ ਮਿੱਟੀ ਸ਼ੇਡ ਆ।
ਹਾਂ, ਇਹ ਇਹ ਚ ਚੇਂਜ ਲੱਗਣ ਡਿਆ, ਪਰ ਚੇਂਜ ਕੁਛ ਨਹੀਂ ਆ, ਸੇਮ ਕਲਰ ਨੇ, ਪਰ ਥੋੜੇ ਕਲਰ ਦੋਵੇਂ ਥੋੜੇ ਥੋੜੇ ਫਰਕ ਆਉਣ ਡਿਆ। ਕੋਈ ਨਹੀਂ, ਇਹਦੀ ਫੋਟੋ ਪਾ ਦਾਂਗੇ, ਤੁਹਾਨੂੰ ਚੈੱਕ ਕਰ ਲਿਓ।
ਹਾਂਜੀ,
ਇਹਦਾ ਰੇਟ ਹੈਗਾ ਜੇ ਨੌ ਸੌ ਪੰਜਾਹ ਰੁਪਏ। ਅੱਜ ਦੀ ਸਾਰੀ ਵੀਡੀਓ ਜਿਹੜੀ ਨੌ ਸੌ ਪੰਜਾਹ ਰੁਪਈਆਂ ਦੀ ਜੇ। ਇਹ ਤੁਹਾਨੂੰ ਮਿਲਣਗੇ ਜੇ ਸ਼ਿਪਿੰਗ ਫ੍ਰੀ ਦੇ ਨਾਲ, ਪੇਮੈਂਟ ਰਹੂਗੀ ਇਹਨਾਂ ਦੀ ਆਨਲਾਈਨ ਐਡਵਾਂਸ।
ਜੇ ਵੀ ਨੇ ਦਾ ਬਣਿਆ ਵੀ।
ਆ ਲਓ ਜੀ, ਇਹ ਆ ਗਿਆ ਜੇ ਆਪਣੇ ਕੋਲ ਕਾਟਨ ਦੇ ਵਿੱਚ। ਤੇ ਕਾਟਨ ਜਿਹੜੀ ਹੈ ਤੁਹਾਨੂੰ ਮੈਂ ਵੀ ਦਿਖਾ ਦੇਣਾ, ਬਹੁਤ ਸੋਹਣੀ ਕਾਟਨ ਜੇ, ਖਾਦੀ ਕਾਟਨ ਜਿੱਦਾਂ ਦੀ ਉਦਾਂ ਦੀ।
ਹੂੰ
ਆ ਹੈਗਾ ਜੇ ਵੀ ਨੈਕ ਇਹਦਾ। ਤੇ ਆ ਵੇਖੋ, ਇੱਕ ਮਿੰਟ, ਵੀ ਨੈਕ ਦੇ ਵਿੱਚ ਜਿੱਦਾਂ ਆ ਵੇਖੋ ਲਾਈਟ ਕਲਰ ਹੈ ਨਾ, ਇੱਧਰ ਡਾਰਕ, ਇੱਧਰ ਲਾਈਟ, ਇੱਧਰ ਡਾਰਕ, ਫੇਰ ਲਾਈਟ, ਫੇਰ ਡਾਰਕ।
ਕਲੀਆਂ ਬਣੀਆਂ, ਫੇਰ ਲਾਈਟ
ਕੰਟਰਾਸਟ ਬਹੁਤ ਸੋਹਣਾ ਕੀਤਾ ਜੇ ਮਜੈਂਟਾ ਕਲਰ ਦੇ ਨਾਲ। ਤੇ ਇਹਦੀਆਂ ਜਿਹੜੀਆਂ ਬਾਹਾਂ ਦਾ ਡਿਜ਼ਾਈਨ ਹੈ ਤੁਹਾਨੂੰ ਮੈਂ ਦਿਖਾਉਣਾ, ਬਹੁਤ ਜ਼ਿਆਦਾ ਹੈਵੀ ਡਿਜ਼ਾਈਨ ਹੈ। ਆ ਲਓ ਜੀ, ਚੈੱਕ ਕਰਿਓ,
ਆ ਜੇ ਬਾਹਾਂ ਦਾ। ਇਹ ਫੇਰ ਉਹੀ ਕਿ ਪਹੁੰਚ ਤੇ ਲੈ, ਬਾਹਾਂ ਤੇ ਲੈ, ਉਹ ਤੁਹਾਡੀ ਆਪਣੀ ਇੱਛਾ।
ਚੈੱਕ ਕਰਿਓ ਕਿੰਨਾ ਸੋਹਣਾ ਤੇ ਕਿੰਨਾ ਹੈਵੀ ਡਿਜ਼ਾਈਨ ਹੈ ਇਹਨਾਂ ਦਾ।
ਹਾਂਜੀ।
ਹਲੋ ਜੀ, ਇਹਦਾ ਰੇਟ ਜਿਹੜਾ ਆ, ਜਿੰਨਾ ਡਿਜ਼ਾਈਨ ਜਿੰਨਾ ਵਰਕ ਹੈ ਨਾ, ਇਹਨਾਂ ਦੇ ਕੱਲਾ ਵਰਕ ਦਾ ਹੀ ਕਾਰੀਗਰ ਪੈਸੇ ਲੈ ਜਾਂਦੇ, ਸਿਰਫ ਇੰਨੇ ਕੁ ਵਰਕ ਦਾ ਹੀ, ਜਿੰਨੇ 'ਚ ਆਪਾਂ ਤੁਹਾਨੂੰ ਸਾਰਾ ਸੂਟ ਦੇਣ ਡਏ ਆ, ਉਹ ਵੀ ਪਿਓਰ ਦੇ ਦੁਪੱਟੇ ਨਾਲ।
ਤੇ ਦੁਪੱਟਾ ਆਊਗਾ ਪਿਓਰ ਦਾ।
ਆ ਲਓ ਜੀ, ਪਿਓਰ ਦਾ ਦੁਪੱਟਾ ਜੇ, ਟਾਈ ਐਂਡ ਡਾਈ ਦਾ, ਲੈਸ ਲੱਗੀ ਜੇ ਦੁਪੱਟੇ ਦੇ ਉੱਤੇ।
ਅੱਜ ਲੈਸ।
ਆ ਲਓ ਜੀ, ਚੈੱਕ ਕਰ ਲਓ। ਤੇ ਰੇਟ ਕੀ ਇਹਦਾ? ਸਿਰਫ ਨੌ ਸੌ ਪੰਜਾਹ ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ। ਇੰਨਾ ਸੋਹਣਾ ਸੂਟ ਆ ਵੀ ਪੁੱਛੋ ਹੀ ਕੁਝ ਨਾ, ਕਮਾਲ ਦੀ ਕੁਆਲਿਟੀ ਤੇ ਕਮਾਲ ਦਾ ਸੂਟ। ਆ ਲਓ ਜੀ, ਅੱਗੇ ਆ ਗਿਆ
ਅੱਗੇ ਆ ਗਿਆ ਬੈਂਗਣੀ ਸ਼ੇਡ, ਬੈਂਗਣੀ ਨਾ ਵੀ,
ਬੈਂਗਣੀ, ਹਾਂ
ਇਹਦੇ ਵੀ ਬਹੁਤ ਸੋਹਣਾ ਪਰਪਲ, ਹਾਂਜੀ ਪਰਪਲ।
ਪਰਪਲ ਵੀ ਕਹਿ ਦਿੰਦੇ, ਡਾਰਕ ਡਾਰਕ ਪਰਪਲ।
ਇਹਦਾ ਵੀ ਨੈਕ ਬਣਿਆ ਬਹੁਤ ਸੋਹਣਾ,
ਇਹਦੇ ਵੀ ਸਾਰਾ ਨੈਕ ਤੇ ਥ੍ਰੈਡ ਵਰਕ ਜੇ ਆ, ਵੇਖੋ ਚੈੱਕ ਕਰਿਓ, ਨਾਲ ਹੈਗਾ ਜੇ ਮਿਰਰ ਵਰਕ।
ਨਾਲ ਮਿਲ ਮਿਲਰ।
ਤੇ ਇਹਦੇ ਵੀ ਇਹਦੀ ਲੈਂਥ ਜਿਹੜੀ ਆ, ਇਹਦੀ ਚੁਤਾਲੀ ਛਿਆਲੀ ਲੈਂਥ ਜਿਹੜੀ ਰੈਡੀ ਹੋ ਜਾਂਦੀ ਜੇ ਇਹਨਾਂ ਸੂਟਾਂ ਦੀ।
ਹਾਂ
ਨਾਲ ਇਹਦੇ ਵੀ ਦੁਪੱਟਾ ਜਿਹੜਾ ਹੈਗਾ ਜੇ ਪਿਓਰ ਦਾ। ਤੇ ਇਹਦੇ 'ਚ ਤੁਹਾਨੂੰ ਪਲੱਸ ਪੁਆਇੰਟ ਦਿਖਾਉਣਾ ਮੈਂ, ਪਲੱਸ ਬਹੁਤ ਹੈ ਇਹਦੇ ਵਿੱਚ।
ਠੀਕ ਹੈ, ਫਿਰ ਵਧੀਆ ਗੱਲ ਆ। ਆ ਦੇ ਦੇ, ਸੇਮ ਵਰਕ ਆਊਗਾ
ਇਹ ਸਾਰਾ ਆਊਗਾ ਕੱਟ ਵਰਕ ਨਾਲ ਇਹਨਾਂ ਦੇ। ਤੇ ਇਹਦੇ ਵਿੱਚ ਪਲੱਸ ਪੁਆਇੰਟ ਤੁਹਾਨੂੰ ਮੈਂ ਦਿਖਾਵਾਂ ਹੁਣ ਪਲੱਸ ਕੀ ਇਹਦੇ ਵਿੱਚ।
ਨਾਲ ਮਿਲਰ।
ਆਹ ਲਓ ਜੀ, ਪਲੱਸ ਪਲੱਸ ਇਹਦੇ 'ਚ ਆਹ ਬਾਹਾਂ ਦਾ ਡਿਜ਼ਾਈਨ ਜੇ, ਆਹ ਇਹਦੇ ਹੈਗਾ ਜੇ ਪੌਂਚਿਆਂ ਦਾ ਡਿਜ਼ਾਈਨ।
ਅੱਛਾ, ਇਹ 'ਚ ਬੜਾ ਕੁਝ ਪਲੱਸ ਹੈ ਫਿਰ। ਪਹੁੰਚਣਾ ਡਿਜ਼ਾਈਨ।
ਰੇਟ ਹੈਗਾ ਜੇ ਸਿਰਫ ਨੌ ਸੌ ਪੰਜਾਹ ਰੁਪਈਏ। ਮੈਂ ਤੁਹਾਨੂੰ ਦੱਸਣ ਡਿਆ ਵੀ ਜਿੰਨਾ ਸੂਟਾਂ ਦੇ ਉੱਤੇ ਵਰਕ ਹੋਇਆ ਨਾ, ਇੰਨੇ ਦੀ ਲੇਬਰ ਹੀ ਲੱਗ ਜਾਂਦੀ ਜੇ, ਪਰ ਆਪਾਂ ਦੇ ਰਹੇ ਤੁਹਾਨੂੰ ਸੋਹਣੇ ਸੋਹਣੇ ਸੂਟ, ਘੈਂਟ ਘੈਂਟ suit with fabric with dupatta ਨੌ ਸੌ ਪੰਜਾਹ ਰੁਪਈਆਂ ਦੇ ਵਿੱਚ।
ਹੂੰ
ਸੋਹਣੇ ਤੇ ਸਸਤੇ ਸੂਟ,
ਸੋਹਣੇ ਸੁਨੱਖੇ ਸੂਟ।
ਹਾਂ ਸੋਹਣੇ ਸਸਤੇ, ਟਿਕਾਊ ਤੇ ਮਜ਼ਬੂਤ।
ਅੱਗੇ ਆ ਗਿਆ, ਅੱਗੇ ਆ ਗਿਆ ਬਲੈਕ ਕਲਰ,
ਬਲੈਕ ਕਲਰ ਆ ਗਿਆ ਜੇ ਰਿਪੀਟ ਦੇ ਉੱਤੇ, ਮਸਲੀਨ ਕਾਟਨ ਦੇ ਵਿੱਚ।
ਲੈਸ ਫਿਲ।
ਇਹਦੇ ਵੀ ਨੈਕ ਤੇ ਨੈਕ ਲਾਈਨ ਜੇ, ਪਲੱਸ ਇਹਦੇ ਲੈਸ ਜਿਹੜੀ ਜੇ ਫਿਲਿੰਗ ਹੋਈ ਉਦਾਂ ਹੀ, ਨਾਲ ਕਢਾਈ ਬਹੁਤ ਸੋਹਣੀ ਜੇ ਇਹਦੇ ਨਾਲ ਵਾਈਟ ਕਲਰ ਦੀ।
ਹਾਂਜੀ,
ਇਧਰ ਘੇਰੇ ਦੇ ਉੱਤੇ ਵੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ ਇਹਦੇ, ਸਾਰੀ ਕਢਾਈ ਜੇ ਮਸਲੀਨ ਦਾ।
ਇਹ ਮਸਲੀਨ ਕਾਟਨ ਦਾ। ਹਾਂਜੀ,
ਦੁਪੱਟਾ ਹੈਗਾ ਜੇ ਟਾਈ ਐਂਡ ਡਾਈ ਦਾ।
ਤੇ ਇਹਦੇ ਵੀ ਫੋਰ ਸਾਈਡ ਲੈਸ ਲੱਗੀ ਹੈ ਦੁਪੱਟੇ ਦੇ ਉੱਤੇ, ਕਾਟਨ ਦੀ ਬਹੁਤ ਸੋਹਣੀ ਲੈਸ ਲੱਗੀ ਹੈ। ਹਾਂਜੀ, ਆਹ ਦੁਪੱਟਾ ਇਹਦਾ।
ਆ ਲਓ ਜੀ, ਆਹ ਹੈਗਾ ਜੇ ਦੁਪੱਟਾ ਇਹਦਾ ਬਹੁਤ ਪਿਆਰਾ ਹੈਵੀ ਜਿਹਾ। ਇਹ ਵੀ ਸੇਮ ਰੇਟ ਜੇ, ਸੇਮ ਰੇਂਜ ਜੇ, ਨੌ ਸੌ ਪੰਜਾਹ ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਦੇ ਨਾਲ।
ਤੇ ਅੱਗੇ ਆ ਗਿਆ ਪਿੰਕ ਕਲਰ,
ਆ ਲਓ ਜੀ, ਅੱਗੇ ਆ ਗਿਆ ਹਾਂ ਪਿੰਕ ਕਲਰ।
ਇਹਦੇ ਬਹੁਤ ਸੋਹਣਾ ਵਰਕ ਹੋਇਆ ਵਾ,
ਇਹਦੇ ਵੀ ਸਾਰਾ ਵੇਖ ਸਕਦੇ ਜੇ ਤੁਸੀਂ, ਬਹੁਤ ਹੀ ਪਿਆਰਾ ਵਰਕ ਜੇ।
ਕਲੀਆਂ ਪੈ ਕੇ ਨਾਲ ਫਲਾਵਰ ਬਣੇ ਆ,
ਤੇ ਨਾਲ ਇਹਦੇ ਦੁਪੱਟਾ ਜੇ ਮਸਲੀਨ ਕਾਟਨ ਦਾ।
ਤੇ ਦੁਪੱਟੇ ਤੇ ਵੀ ਬਹੁਤ ਸੋਹਣੇ ਫਲਾਵਰ ਬਣੇ ਕੱਟ ਵਰਕ ਦੇ ਨਾਲ। ਹਾਂਜੀ, ਦੁਪੱਟਾ ਦਾ।
ਬਸ ਤੁਸੀਂ ਐਂਡ ਤੱਕ ਜੁੜੇ ਰਹੋ ਵੀਡੀਓ ਦੇ, ਸੂਟ ਤੁਹਾਨੂੰ ਆਪਾਂ ਸਾਰੇ ਟੌਪ ਤੇ ਟੌਪ ਦੇਣੇ ਘੈਂਟ ਘੈਂਟ।
ਹਾਂਜੀ, ਆਹ ਡਿਜ਼ਾਈਨ ਬਹੁਤ ਸੋਹਣਾ।
ਆ ਲਓ ਜੀ, ਬਲੈਕ ਆ ਗਿਆ ਜੇ ਫਿਰ ਰਿਪੀਟ ਦੇ ਉੱਤੇ।
ਹਾਂਜੀ, ਇਹਦਾ ਨੈਕ ਬਣਿਆ।
ਇਹ ਆ ਗਿਆ ਜੇ ਕਾਟਨ ਦੇ ਵਿੱਚ, ਇਹ ਮਸਲੀਨ ਤੇ ਨਹੀਂ ਜੇ, ਕਾਟਨ ਦਾ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਜੇ।
ਹੂੰ
ਇਹ ਬਿਨਾਂ ਲਾਈਨਿੰਗ ਤੋਂ ਸਾਰੇ ਸੂਟ ਜਿਹੜੇ ਜੇ ਸਟਿਚ ਹੁੰਦੇ ਜੇ ਆਹ ਵਾਲੇ।
ਨੈਕ ਤੇ ਆਊਗਾ, ਆ ਘੇਰੇ ਅੱਗੇ ਫਰੰਟ ਬਣਿਆ ਤੇ ਆ ਘੇਰਾ ਆਊਗਾ ਇਹਦਾ ਘੇਰਾ
ਨੈਕ ਤੇ ਘੇਰੇ ਤੇ ਇਹ ਆ ਗਿਆ, ਨਾਲ ਇਹਦੇ ਦੁਪੱਟਾ ਸੇਮ ਉਹੀ ਮਸਲੀਨ ਕਾਟਨ ਦਾ।
ਕਾਟਨ ਦਾ, ਫੋਰ ਸਾਈਡ ਲੈਸ ਲੱਗੀ।
ਹਾਂਜੀ, ਇੱਧਰ ਅਨਹਦ ਨੂੰ ਦੇ ਦੇ। ਧਿਆਨ ਨਾਲ ਪੁੱਤ, ਤਾਰ ਹੈ, ਇੱਧਰ ਆ ਜਾ, ਬੰਨੇ ਆ ਜਾ,
ਦੁਪੱਟਾ ਡਿੱਗ ਪਿਆ।
ਫੜ ਲਾ, ਆ ਜਾ।
ਬਹੁਤ ਸੋਹਣਾ ਸੂਟ,
ਆ ਲਓ ਜੀ, ਇਹ ਆ ਗਿਆ ਬਾਬਾ ਬਾਬਾ ਸ਼ੇਡ
ਬਾਵਾ ਸ਼ੇਡ, ਨੈਕ ਬਣਿਆ ਇਹਦਾ
ਤੇ ਇਹਦਾ ਡਿਜ਼ਾਈਨ ਵੇਖੋ ਕਿੰਨਾ ਪਿਆਰਾ ਸੂਟ ਦਾ।
ਤੇ ਵਰਕ ਵੀ ਬਹੁਤ ਸੋਹਣਾ ਹੈ ਤੇ
ਸਾਰਾ ਇਹਦਾ ਜਿਹੜਾ ਵਰਕ ਜੇ ਬਹੁਤ ਪਿਆਰਾ ਜੇ, ਕੰਟਰਾਸਟ ਬਹੁਤ ਸੋਹਣਾ ਜੇ ਇਹਦਾ। ਤੇ ਇਹਦੇ ਨਾਲ ਵੀ ਦੁਪੱਟਾ ਜਿਹੜਾ ਜੇ ਉਹ ਹੈਗਾ ਜੇ ਮਸਲੀਨ ਕਾਟਨ ਦਾ।
ਘੇਰੇ ਜਿੱਦਾਂ ਬਣਿਆ ਡਿਜ਼ਾਈਨ ਆਊਗਾ।
ਬਾਵਾ ਸ਼ੇਡ, ਪੀਚ ਸ਼ੇਡ ਦਾ ਹੀ ਦੁਪੱਟਾ ਜੇ ਨਾਲ ਇਹਦੇ।
ਆ ਜੀ ਦਾ ਦੁਪੱਟਾ।
ਇਹ ਵੀ ਤੁਹਾਨੂੰ ਮਿਲ ਜੂਗਾ ਜੇ ਨੌ ਸੌ ਪੰਜਾਹ ਰੁਪਈਆਂ ਦੇ ਵਿੱਚ।
ਅੱਗੇ ਆ ਗਿਆ ਮਹਿਰੂਨ ਕਲਰ,
ਮਹਿਰੂਨ ਕਲਰ ਆ ਗਿਆ ਜੇ।
ਨੈਕ ਤੇ ਹਾਂ ਨੈਕ ਆਊਗਾ,
ਚੈੱਕ ਕਰ ਲਓ ਡਿਜ਼ਾਈਨ ਇਹਦਾ, ਬਹੁਤ ਹੀ ਪਿਆਰਾ ਡਿਜ਼ਾਈਨ ਜੇ।
ਨਾਲ ਲੈਸ ਲਾ ਕੇ ਵੀ ਡਿਜ਼ਾਈਨ
ਨੈਕ ਦੇ ਉੱਤੇ ਹੈਗਾ ਜੇ ਐਮਬ੍ਰੋਇਡਰੀ ਵਰਕ, ਨਾਲ ਹੈਗੀ ਜੇ ਲੈਸ ਲੱਗੀ ਆ ਜਿਹੜੀ, ਥੱਲੇ ਹੈਗਾ ਜਿਹਦੇ ਘੇਰੇ ਦੇ ਉੱਤੇ ਫੇਰ ਵਰਕ।
ਵਰਕ,
ਸੋਹਣੇ ਸੋਹਣੇ ਹੈਵੀ ਵਰਕ ਨੇ ਸਾਰੇ ਅੱਜ ਦੇ।
ਮਹਿਰੂਨ ਕਲਰ ਜੇ ਇਹਦਾ।
ਕਲਰ ਆ ਗਿਆ ਮਹਿਰੂਨ, ਇਹਦੇ ਵਿੱਚ ਚਾਰ ਕਲਰ ਮਿਲ ਜਾਣਗੇ ਤੁਹਾਨੂੰ।
ਇਹ ਤੇ ਵੀ ਬਹੁਤ ਸੋਹਣਾ ਦੁਪੱਟਾ ਮਸਲੀਨ ਕਾਟਨ ਦਾ, ਕੱਟ ਵਰਕ ਦੇ ਨਾਲ, ਨਾਲ ਲੈਸ ਵਰਕ ਹੋਇਆ।
ਦੁਪੱਟਾ ਹੈਗਾ ਜੇ ਮਸਲੀਨ ਕਾਟਨ ਦਾ। ਇਹ ਚ ਕਲਰ ਆਪਸ਼ਨਾਂ ਮਿਲ ਜਾਣਗੀਆਂ ਤੁਹਾਨੂੰ ਚਾਰ ਕਲਰ।
ਵੀ ਜਿਹਦੀ ਕੱਟ ਕਿੰਨੀ ਦਾ ਕੱਟ ਵੱਡੇ ਠੀਕ।
ਵੱਡੇ ਬਾਰ ਦੇ ਵਿੱਚ ਆ ਸਾਢੇ ਤਿੰਨ ਮੀਟਰ ਦੀ।
ਅੱਗੇ ਵਿੱਚ ਆ ਗਿਆ ਗ੍ਰੀਨ ਕਲਰ, ਇਹ ਸੇਮ ਡਿਜ਼ਾਈਨ ਆਊਗਾ, ਇਹ ਡਿਜ਼ਾਈਨ ਹੀ ਮਤਲਬ ਹਾਂ
ਇਹਦੇ ਨਾਲ ਦਾ ਪਹਿਲਾਂ ਇੱਕ ਸੂਟ ਆਪਾਂ ਸੇਮ ਦਿਖਾਤਾ ਹੈਗਾ।
ਸੇਮ ਦਿਖਾਤਾ ਹੈ, ਕਲਰ ਚੇਂਜ ਹੈ ਬਸ।
ਹਾਂ,
ਅੱਗੇ ਆ ਕਾਫੀ ਸ਼ੇਡ,
ਆ ਲਓ ਜੀ, ਚੈੱਕ ਕਰੋ ਯਰੀਕਾ ਵੀ ਸੂਟ।
ਇਹਦੇ ਪਹਿਲਾਂ ਬਣਿਆ ਵੀ ਨੈਕ, ਬਹੁਤ ਸੋਹਣਾ,
ਨੈਕ ਦਾ ਵੇਖੋ ਡਿਜ਼ਾਈਨ ਕਿੰਨਾ ਪਿਆਰਾ ਜੇ ਇਹਦਾ। ਇਸ ਤੋਂ ਬਾਅਦ ਇਹਦਾ ਘੇਰਾ ਤੇ ਨਾਲ ਹੈਗਾ ਜੇ ਦੁਪੱਟਾ ਇਹਦੇ ਮਸਲੀਨ ਕਾਟਨ ਦਾ।
ਤੇ ਘੇਰੇ ਦਾ
ਤੇ ਇਹਦੇ ਚ ਪਲੱਸ ਕੀ ਹੈ, ਤੁਹਾਨੂੰ ਮੈਂ ਉਹ ਵੀ ਦਿਖਾਉਣਾ।
ਆ ਜੀ ਦਾ ਦੁਪੱਟਾ,
ਪਲੱਸ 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 ਇਹਦੇ ਵਿੱਚ।
ਬਾਹਾਂ ਹਾਂ
ਆ ਲਓ ਜੀ, ਇਹ ਆ ਗਿਆ ਬਾਹਾਂ ਦਾ ਡਿਜ਼ਾਈਨ ਇਹਦਾ,
ਬਹੁਤ ਸੋਹਣਾ।
ਚੈੱਕ ਕਰ ਲਓ। ਇਹਦੇ ਵਿੱਚ ਵੀ ਕਲਰ ਆਪਸ਼ਨਾਂ ਜਿਹੜੀਆਂ ਤੁਹਾਨੂੰ ਚਾਰ ਮਿਲ ਜਾਣਗੇ, ਤਿੰਨ ਕਲਰ ਮਿਲ ਜਾਣਗੇ ਇਹਦੇ ਵਿੱਚ ਵੀ।
ਇਹ ਬਰਾਊਨ ਕਲਰ,
ਇਹ ਆ ਗਿਆ ਪਹਿਲਾ ਜਿਹੜਾ ਜੇ ਬਰਾਊਨ, ਇਸ ਤੋਂ ਬਾਅਦ ਆ ਗਿਆ ਗ੍ਰੇ, ਤੇ ਇੱਕ ਇਹਦੇ ਵਿੱਚ ਨਾ ਐਸ ਸ਼ੇਡ ਦਾ ਸੇਮ ਸੂਟ ਆ, ਉਹ ਹੁਣ ਇਸ ਟਾਈਮ ਤੇ ਵੀਡੀਓ ਦੇ ਵਿੱਚ ਹੈ ਨਹੀਂਗਾ।
ਕਾਫੀ ਸ਼ੇਡ, ਬਰਾਊਨ ਬਸ
ਸੇਮ ਐਸੇ ਕਲਰ ਦਾ ਆ, ਮਸਟਰਡ ਕਲਰ ਦਾ ਸੇਮ।
ਮਸਟਰਡ ਕਲਰ ਦਾ, ਹਾਂ ਜਿਹਨੇ ਲੈਣਾ ਉਹ ਵੀ ਲੈ ਸਕਦੇ।
ਹਾਂ, ਇੰਸਟਾਗ੍ਰਾਮ ਤੇ ਵੀ ਇਹਦੀਆਂ ਮੈਂ ਫੋਟੋਆਂ ਪਾਈਆਂ ਜੇ ਤੇ YouTube ਤੇ ਵੀ ਫੋਟੋਆਂ ਹੈਗੀਆਂ ਜੇ ਇਹਦੀਆਂ। ਆ ਲਓ ਜੀ, ਤੇ ਇਹਦੇ ਨਾਲ ਹੈਗਾ ਜੇ ਇਹਦੇ ਪਹੁੰਚਾਂ ਬਾਹਾਂ ਤੇ ਜਿੱਦਾਂ ਮਰਜ਼ੀ ਡਿਜ਼ਾਈਨ ਬਣਾ ਲਓ।
ਬਾਹਾਂ
ਆ ਲਓ, ਇਹਦੇ ਨਾਲ ਵੀ ਦੁਪੱਟਾ ਜਿਹੜਾ ਜੇ ਮਸਲੀਨ ਦਾ, ਟੂ ਸਾਈਡ ਕੱਟ ਵਰਕ। ਅੱਗੇ ਆ ਗਿਆ ਜੇ ਮਸਲੀਨ ਦਾ ਸੂਟ ਪੈਚ ਵਰਕ ਦੇ ਨਾਲ, ਕਰੀਮ ਸ਼ੇਡ ਜੇ ਆ, ਪੈਚ ਵਰਕ ਲੱਗਾ ਜੇ ਇਹਦੇ ਵਿੱਚ, ਨਾਲ ਕਢਾਈ ਹੋਈ ਜੇ ਆ, ਫੇਰ ਥੱਲੇ ਪੈਚ ਵਰਕ ਜੇ, ਫੇਰ ਨਾਲ ਕਢਾਈ ਜੇ, ਤੇ ਇਹਦੇ ਨਾਲ ਦੁਪੱਟਾ ਹੈਗਾ ਜੇ ਬਲੂ ਕਲਰ ਦਾ।
ਹਾਂਜੀ, ਦੁਪੱਟੇ ਨਾਲ ਦਾ ਹੀ ਪੈਚ ਲੱਗਾ ਜੀ,
ਸੇਮ ਪੈਚ ਜਿਹੜਾ ਜੇ ਦੁਪੱਟੇ ਨਾਲ ਦਾ ਹੀ ਜੇ, ਕੱਟ ਵਰਕ ਟੂ ਸਾਈਡ, ਬਹੁਤ ਪਿਆਰਾ ਪ੍ਰਿੰਟ ਜੇ, ਪ੍ਰਿੰਟ ਹੈ, ਪੇਂਟ ਨਹੀਂਗਾ, ਪ੍ਰਿੰਟ ਪ੍ਰਿੰਟ।
ਕੱਟ ਵਰਕ, ਫਲਾਵਰ ਬੜੇ ਬਹੁਤ ਸੋਹਣੇ, ਪੇਂਟ ਹੋਇਆ ਵਾ ਦੁਪੱਟਾ, ਪੇਂਟ ਠੀਕ ਪ੍ਰਿੰਟ ਆ।
ਇਹ ਹੈਗਾ ਜੇ ਮਸਲੀਨ ਕਾਟਨ ਦਾ, ਇਹਨੂੰ ਲਾਈਨਿੰਗ ਲੱਗਣੀ ਜੇ ਦੋਵਾਂ ਸੂਟਾਂ ਨੂੰ, ਇਹਨੂੰ ਵੀ ਤੇ ਇਸ ਤੋਂ ਬਾਅਦ ਜਿਹੜਾ ਕਲਰ ਤੁਹਾਨੂੰ ਮੈਂ ਦਿਖਾਉਣ ਲੱਗਾ ਉਹਨੂੰ ਵੀ।
ਹੂੰ
ਆ ਰਿਹਾ
ਬਹੁਤ ਸੋਹਣਾ ਕਲਰ, ਕਰੀਮ ਸ਼ੇਡ ਉੱਤੇ ਮਜੰਟਾ ਦਾ ਕੰਟਰਾਸਟ, ਮਜੰਟਾ ਦਾ
ਕੰਟਰਾਸਟ ਵੇਖੋ ਕਿੰਨਾ ਸੋਹਣਾ ਇਹਨਾਂ ਦਾ, ਪੈਚ ਵਰਕ ਬਹੁਤ ਸੋਹਣੇ ਇਹਨਾਂ ਦੇ।
ਦੁਪੱਟਾ ਬਹੁਤ ਸੋਹਣਾ ਇਹਦਾ।
ਹਾਂਜੀ, ਆ ਲਓ ਜੀ, ਜਿਹੜਾ ਮਹਿਰੂਨ ਸੂਟ ਵੇਖਿਆ ਸੀ, ਇਹ ਉਹਦੇ ਵਿੱਚ ਆ ਗਈਆਂ ਕਲਰ ਆਪਸ਼ਨਾਂ। ਹੁਣ ਕਲਰ ਤੁਹਾਨੂੰ ਦਿਖਾਈ ਜਾਂਦੇ ਆ।
ਪਰਪਲ ਸ਼ੇਡ ਆ ਗਈ।
ਨਹੀਂ ਨਹੀਂ, wine shade.
Wine shade, sorry, wine shade. ਇਹ ਡਿਜ਼ਾਈਨ ਸੇਮ ਹੈ, ਕਲਰ ਚੇਂਜ ਹੈ।
ਸੇਮ ਡਿਜ਼ਾਈਨ ਜੇ, ਇਹਦੇ ਵਿੱਚ ਕਲਰ ਮਿਲ ਜਾਣਗੇ। ਹੁਣ ਤੁਹਾਨੂੰ ਕਲਰ ਦਿਖਾ ਦਿੰਦੇ ਆਪਾਂ। ਰੇਟ ਸੇਮ ਜੇ ਇਹਨਾਂ ਦਾ, ਨੌ ਸੌ ਤੇ ਪੰਜਾਹ ਰੁਪਏ।
ਅੱਗੇ ਆ ਗਿਆ ਬਲੂ ਕਲਰ।
ਇਹ ਕਾਟਨ ਜੇ, ਬਹੁਤ ਪਿਆਰੀ ਸੌਫਟ ਵਾਲੀ ਕਾਟਨ ਜੇ, ਪਿਓਰ ਕਾਟਨ ਜਿਹਨੂੰ ਕਹਿੰਦੇ ਆ।
ਬਲੂ ਕਲਰ ਜੀ।
ਇਹ ਆ ਗਿਆ blue shade, dark blue, navy blue colour ਆ ਗਿਆ ਜੇ। ਨਾਲ ਇਹਦੇ ਗ੍ਰੀਨ, ਨਾਲ ਮਜੈਂਟਾ, ਨਾਲ ਦੁਪੱਟਾ ਮਸਲੀਨ ਦਾ, ਵਰਕ ਬਹੁਤ ਜ਼ਿਆਦਾ ਸੋਹਣਾ।
ਇਹਦੇ ਵਿੱਚ ਆ ਗਿਆ ਲਾਸਟ ਕਲਰ।
ਲਓ ਜੀ, ਅੱਗੇ ਆ ਗਿਆ ਲਾਸਟ ਕਲਰ ਆਪਣੇ ਕੋਲ, ਲਾਸਟ ਸੂਟ, ਐਂਡ ਸੂਟ ਤੇ ਐਂਡਲੈਸ ਸੂਟ।
ਬਹੁਤ ਸੋਹਣਾ ਕਲਰ ਹੈ।
ਕਲਰ ਬਹੁਤ ਪਿਆਰਾ ਜੇ, ਡਾਰਕ ਮਹਿੰਦੀ ਸ਼ੇਡ।
ਹੂੰ ਇਹਦਾ ਦੁਪੱਟਾ ਦੁਪੱਟਾ
ਤੇ ਆ ਆ ਗਿਆ ਜੇ ਨਾਲ ਇਹਦੇ ਦੁਪੱਟਾ ਮਸਲੀਨ ਕਾਟਨ ਦਾ।
ਬਹੁਤ ਸੋਹਣਾ ਦੁਪੱਟਾ।
ਇਹ ਜਿਹੜੇ ਆਪਣੇ ਕੋਲ ਸੂਟ ਸਾਰੇ ਜਿਹੜੇ ਤੁਸੀਂ ਅੱਜ ਵੇਖੇ ਆ, ਕਾਟਨ ਦੇ ਕਢਾਈਆਂ ਵਾਲੇ, ਬੁਟੀਕ ਸਟਾਈਲ ਤੇ ਬਹੁਤ ਸੋਹਣੇ ਡਿਜ਼ਾਈਨ ਜਿਹੜੇ ਸੀਗੇ ਸੂਟਾਂ ਦੇ, ਇਹ ਤੁਹਾਨੂੰ ਸਾਰੇ ਮਿਲ ਜਾਣਗੇ ਜੇ ਸ਼ਿਪਿੰਗ ਫ੍ਰੀ ਦੇ ਨਾਲ। ਰੇਟ ਆਊਗਾ ਨੌ ਸੌ ਪੰਜਾਹ ਰੁਪਏ। ਤੇ ਬਾਕੀ ਹੋਰ ਨਵੇਂ ਡਿਜ਼ਾਈਨ ਤੇ ਨਵੀਆਂ ਵੀਡੀਓ ਵੇਖਣ ਲਈ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।